ਬਹੁਤ ਹੀ ਸਮਾਜ ਸੇਵੀ ਪਰਿਵਾਰ ਹੈ, ਹਮੇਸ਼ਾ ਹੀ ਅਹ, ਸੇਵਾ ਲਈ ਤਤਪਰ ਰਹਿੰਦਾ ਹੈ। ਅਹ, ਇਹਨਾਂ ਵੱਲੋਂ, ਇਸ ਪਰਿਵਾਰ ਵੱਲੋਂ ਹਮੇਸ਼ਾ ਹੀ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਸਮਾਜ ਨੂੰ ਦਿੱਤੀਆਂ ਗਈਆਂ ਆ, ਜਿਹਦੇ ਵਿੱਚ ਕਹਿ ਲਓ ਹਰ ਸਾਲ ਜਿੱਦਾਂ ਇਹ ਅੱਖਾਂ ਦੇ ਕੈਂਪ ਲਗਵਾ ਰਹੇ ਨੇ, ਉਹਦੇ ਨਾਲ ਨਾਲ ਇਹ ਜਿਹੜੇ ਕੈਂਸਰ ਪੀੜਤ ਜਿਹੜੇ ਹੁੰਦੇ ਆ, ਉਹਨਾਂ ਦੀ ਵੀ ਬਹੁਤ ਵੱਡੀ ਉਹਨਾਂ ਦੀ ਜਿਹੜੇ ਇਲਾਜ ਵਾਸਤੇ ਮਦਦ ਕਰਦੇ ਨੇ। ਇਹਨਾਂ ਵੱਲੋਂ ਜਿਹੜੀਆਂ ਡਾਇਲਸਿਸ ਯੂਨਿਟ ਵੀ ਜਿਹੜੇ ਜੀਰਾ ਵਿੱਚ ਲਗਵਾਏ ਗਏ ਨੇ ਇਹ ਤੇ ਇਹਦੇ ਨਾਲ ਨਾਲ ਇਹਨਾਂ ਵੱਲੋਂ ਜਿਹੜਾ ਸਰਬੱਤ ਦਾ ਭਲਾ ਟਰਸਟ ਨੂੰ ਫਿਜ਼ੀਓਥੈਰੇਪੀ ਸੈਂਟਰ ਤੇ ਇੱਕ ਲੈਬੋਰਟਰੀ ਵਾਸਤੇ ਵੀ ਜਿਹੜੀ ਉਹ ਸੇਵਾ ਦੇ ਵਿੱਚ ਜਿਹੜੀ ਆਪਣੀ ਜਗ੍ਹਾ ਦਾਨ ਵਿੱਚ ਦਿੱਤੀ ਗਈ ਹੈ। ਇਹ ਬਹੁਤ ਵੱਡਾ ਇਸ ਪਰਿਵਾਰ ਦੀ ਦੇਣ ਆ ਤੇ ਅਸੀਂ ਉਸ ਵਿਛੜੀ ਰੂਹ ਨੂੰ ਵੀ ਅੱਜ ਅਹ, ਸ਼ਰਧਾਂਜਲੀ ਦਿੰਦੇ ਆ।
ਯਾਦ ਦੇ ਵਿੱਚ ਉਹਨਾਂ ਦੇ ਪਿਤਾ ਜੀ ਨੇ, ਮਿਸਟਰ ਸਤੀਸ਼ ਜੀ ਨੇ ਜਿਹੜਾ ਇੱਥੇ ਅੱਖਾਂ ਦਾ ਕੈਂਪ ਦੀ ਜ਼ਿੰਮੇਵਾਰੀ ਚੱਕੀ ਸੀਗੀ ਜੀ, ਤਾਂ ਤਕਰੀਬਨ ਦੋ ਹਜ਼ਾਰ ਤੋਂ ਵੱਧ ਮਰੀਜ਼ ਜਿਹੜੇ ਇੱਥੇ ਪਹੁੰਚ ਗਏ ਨੇ ਤੇ ਇਹ ਐਕਸਪੈਕਟਡ ਨਹੀਂ ਸੀ ਸੀਗਾ ਸਾਨੂੰ। ਤੇ ਮੈਂ ਵੀਡੀਓ 'ਚ ਮਾਫੀ ਵੀ ਮੰਗਣਾ ਚਾਹਨਾ ਕਿ ਜੇ ਸਾਡੇ ਅਰੇਂਜਮੈਂਟ ਦੇ ਵਿੱਚ ਕੋਈ ਕਮੀ ਰਹੀ ਹੋਵੇ, ਉਹਦੇ ਲਈ ਹੱਥ ਜੋੜ ਕੇ ਤੁਹਾਡੇ ਚਰਨਾਂ 'ਚ ਮਾਫੀ ਵੀ ਹੈ। ਤੇ ਬਾਕੀ ਇਸ਼ਾਨ ਦੁਨੀਆ ਦੇ ਵਿੱਚ ਹੁਣ ਨਹੀਂ ਰਿਹਾ, ਕੈਂਸਰ ਕਰਕੇ ਉਹਦੀ ਡੈਥ ਹੋ ਗਈ ਸੀ। ਤੇ ਇਹਨਾਂ ਦੇ ਪਰਿਵਾਰ ਨੇ ਪਹਿਲਾਂ ਵੀ ਇੱਕ ਐਂਬੂਲੈਂਸ ਦੀ ਸੇਵਾ ਜਿਹੜੀ ਲੁਧਿਆਣੇ ਉਹ ਡੋਨੇਟ ਕੀਤੀ ਇੱਕ ਜ਼ਰੀਆ ਨੂੰ, ਤੇ ਹੁਣ ਅੱਗੇ ਫਿਰ ਰੈਗੂਲਰਲੀ ਸਾਡੇ ਐਨਜੀਓ ਦੇ ਮੈਂਬਰ ਟਰਸਟੀ ਬਣ ਕੇ ਸੇਵਾ ਕਰਦੇ ਰਹਿੰਦੇ ਨੇ।
ਜੀ, ਤੁਸੀਂ ਦੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਤੇ ਮੈਂ ਤੀਰਥ ਸਿੰਘ ਸਨੇਰ। ਇਸ਼ਾਨ ਜੁਨੇਜਾ ਅੱਜ ਭਾਵੇਂ ਉਹ ਸਾਡੇ ਦੇ ਵਿੱਚ ਨਹੀਂ, ਪਰ ਉਹਨਾਂ ਦੀਆਂ ਯਾਦਾਂ ਬਹੁਤ ਤਾਜ਼ੀਆਂ ਹੋ ਰਹੀਆਂ, ਕਿਉਂਕਿ ਅੱਜ ਉਹਨਾਂ ਦੀ ਯਾਦ ਦੇ ਵਿੱਚ ਪਰਿਵਾਰ ਵੱਲੋਂ ਜਿਹੜਾ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਜਾ ਰਿਹਾ। ਵੱਖ-ਵੱਖ ਉਹਨਾਂ ਨੂੰ ਦੇ ਪਰਿਵਾਰ ਵੱਲੋਂ ਜਿਹੜੀ ਆ ਸੇਵਾ ਕੀਤੀ ਜਾਂਦੀ ਹੈ। ਗੱਲਬਾਤ ਕਰਦੇ ਆ, ਉਹਨਾਂ ਦੇ ਪਿਤਾ ਜੀ ਸਾਡੇ ਨਾਲ ਨੇ।
ਦੋ ਸਾਲ ਪਹਿਲਾਂ ਕੈਂਸਰ ਦੇ ਕਾਰਨ ਡੈਥ ਹੋ ਗਈ ਸੀ ਤੇ ਇਹਨਾਂ ਦੀ ਹਰੇਕ ਵਾਰੀ ਮਿੱਠੀ ਯਾਦ ਦੇ ਵਿੱਚ ਮਕੀ ਕੈਂਪ ਲਗਾਇਆ ਜਾਂਦਾ ਵਾ। ਅੱਜ ਇਹ ਤੀਜਾ ਕੈਂਪ ਹੈ, ਅੱਖਾਂ ਦਾ ਕਿਹੜਾ ਫ੍ਰੀ ਕੈਂਪ ਇੱਥੇ ਲਗਾਇਆ ਜਾ ਰਿਹਾ ਵਾ। ਇਹ ਕਿਹੜਾ ਜੁਨੇਜਾ ਪਰਿਵਾਰ ਹੈ, ਇਹ ਸਮਾਜ ਸੇਵੀ ਪਰਿਵਾਰ ਹੈ, ਹਮੇਸ਼ਾ ਲੋਕਾਂ ਦੇ ਸੁੱਖ ਦੁੱਖ ਦੇ ਵਿੱਚ ਪਹਿਲਾਂ ਹੀ ਸਹਿਯੋਗ ਦਿੰਦੇ ਆ। ਇਹਨਾਂ ਦੀਆਂ ਕਿਹੜੀਆਂ ਇਸ਼ਾਨ ਜਨੇ ਅਹ ਇਸ਼ਾਨ ਫਾਊਂਡੇਸ਼ਨ ਕਿਹੜੀ ਇਹ ਚਲਾ ਰਹੇ ਆ ਕਿ ਸਮਾਜ ਸੇਵੀ ਪਰਿਵਾਰ ਹੈ ਤੇ ਬਹੁਤ ਵਧੀਆ ਕੰਮ ਕਰ ਰਿਹਾ ਕਿ।